ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਤਿੰਦਰ ਪਿੰਡਾਂ ਵਾਲੇ ਜੱਟ ਚੱਲੇ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ ਹੋ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ। ਆਜੋ ਫਿਰ ਕਰਦੇ ਜੀ ਆਪਾਂ। ਖਾਨਪੁਰ ਦਾ ਇੱਥੇ ਮੇਲਾ ਭਰਦਾ ਹਰ ਸਾਲ।
ਸ਼ਿਵਜੀ ਮਹਾਰਾਜ ਜੀ ਦਾ ਨਾ
ਡੇਰਾ ਸਾਰੇ ਹੁੰਦੇ ਨੇ ਸ਼ਿਵ ਜੀ।
ਉਹ ਲੈ। ਹਮ ਇਹਨਾਂ ਦੀਆਂ ਵਿਆਹੀਆਂ ਉਹਨਾਂ ਦੀ ਕੁੜੀ। ਇਹ ਕੋਠੀਆਂ ਹਾਂ।
ਆ ਜਾਓ ਕੋਠੀਆਂ ਨਾ।
ਜਿੱਦਾਂ ਸੰਜੋਗ ਹੋਣ ਧੀ ਭੈਣ ਦੇ ਆ ਜਾਣਾ। ਕਈ ਕੁੜੀਆਂ ਹੋ ਗਈਆਂ ਖਾਨਪੁਰੀਆਂ ਦਾ ਉਹਦਾ।
ਇੱਕ ਨਹੀਂ ਹੈ, ਇੱਕ ਉਹ ਸੀ ਵੀ ਨਾ ਦੋ ਆ।
ਕਿੱਡਾ ਸੈੱਟ।
ਲੈ ਵੀ ਕਹਿੰਦੇ ਵੀ ਅੱਜ ਕਹਿੰਦੇ ਕੱਲ੍ਹ ਨੂੰ ਮਾਤਾ ਰਾਣੀ ਦਾ ਮੇਲਾ ਸੀ, ਸੀਤਲਾ ਮਾਤਾ ਦਾ। ਅਤੇ ਅੱਜ ਕਹਿੰਦੇ ਵੀ ਗੁਲਗੁਲੇ ਕਚੋਰੀਆਂ ਪਕਾਈਆਂ, ਬਾਸਣਾਂ ਦਾ ਮੇਲਾ ਹੁੰਦਾ।
ਸ਼ੱਕਰ ਲੈ ਕੇ ਆਵਾਂ।
ਵੀ ਹੁਣ ਸ਼ਾਮ ਨੂੰ ਮ ਪਕਾ ਕੇ ਰੱਖ ਲਾਂਗੇ, ਸਵੇਰੇ ਮੱਥਾ ਟੇਕ ਕੇ ਆਵਾਂਗੇ ਮਾਤਾ ਰਾਣੀ ਦੇ। ਪਹਿਲਾਂ ਅਸੀਂ ਉਦੋਂ ਕਹਿੰਦੇ ਛੋਟੇ ਛੋਟੇ ਹੁੰਦੇ ਸੀ ਭਾਈ, ਉਦੋਂ ਡੈਡੀ ਹੁਣ ਤਿੰਨ ਵਜੇ ਆ ਜਾਂਦੇ ਸੀ, ਚਾਰ ਵਜੇ ਮੱਥਾ ਟੇਕਣ ਲੈਣ ਦੇ ਵਿੱਚ ਸਾਈਕਲ 'ਤੇ।
ਸਾਈਕਲ ਵਾਲੀ ਕਰ ਗਿਆ ਇੱਕ ਪਿੱਛੇ।
ਮੈਂ ਅੱਗੇ ਹੁੰਦਾ ਸੀ ਨਾ, ਮੈਂ ਗੋਦੀ ਹੁੰਦਾ ਸੀ, ਅਮਨ ਅੱਗੇ ਹੁੰਦੀ ਸੀ, ਡੈਡੀ ਚਲਾਉਂਦਾ ਸੀ, ਮੰਮੀ ਪਿੱਛੇ ਬਹਿੰਦੀ ਸੀ ਸਾਈਕਲ 'ਤੇ। ਚਲੋ ਜੀ ਫਿਰ ਹੌਲੀ ਹੌਲੀ ਕਹਿੰਦੇ ਵੀ ਚਲੋ ਫਿਰ ਡੈਡੀ ਗੱਡੀ 'ਚ ਜਾਂਦਾ ਸੀ, ਅਸੀਂ ਮੱਥਾ ਟੇਕ ਕੇ ਆਉਂਦੇ ਸੀ ਸਾਰੇ ਜਣੇ। ਡੈਡੀ ਵੀ ਚਾਰ ਪੰਜ ਵਾਰੀ ਗਿਆ ਨਾਲ, ਫਿਰ ਉਹ ਤੋਂ ਬਾਅਦ ਗਿਆ ਨਹੀਂ। ਡੈਡੀ ਫਿਰ ਕੰਮ ਕਾਰ 'ਤੇ ਹੁੰਦਾ ਸੀ, ਰਾਤ ਬਰਾਤ ਆਉਣਾ ਜਾਣਾ। ਅਤੇ ਫਿਰ ਅਸੀਂ ਜਾਂਦੇ ਸੀ ਭਾਈ। ਹੁਣ ਸ਼ਾਮ ਨੂੰ ਕਹਿੰਦੇ ਸਰ੍ਹੋਂ ਦੇ ਤੇਲ 'ਚ ਗੁਲਗੁਲੇ ਕਚੋਰੀਆਂ ਪਕਾਈਆਂ ਜਾਣਗੀਆਂ। ਸ਼ਾਮ ਪੰਜ ਵੱਜ ਗਏ ਨੇ, ਬਸ ਤਿਆਰੀ ਚੱਲ ਪਈ। ਕੱਲ੍ਹ ਨੂੰ ਕਹਿੰਦੇ ਮੇਲਾ ਭਾਈ। ਆ ਤਿਆਰੀ ਤਾਂ ਪੰਜ ਵਜੇ ਦੀ ਚੱਲ ਰਹੀ ਆ। ਸਵੇਰੇ ਆਲੂ ਉਲੂ ਉਬਾਲੇ ਇਹਨਾਂ ਨੇ ਦੁਪਹਿਰੇ, ਅਤੇ ਹੁਣ ਕਹਿੰਦੇ ਬਈ ਲੈ ਭਾਈ ਕਹਿੰਦੇ ਵੀ ਤਿਆਰੀਆਂ ਸ਼ਿਆਰੀਆਂ ਚੱਲ ਪਈਆਂ ਨੇ। ਬਾਕੀ ਤੁਹਾਨੂੰ ਗੁਲਗੁਲੇ ਕਚੋਰੀਆਂ ਵੀ ਦਿਖਾਵਾਂਗੇ ਬਣਾਉਂਦੇ ਹੋਏ, ਠੀਕ ਆ। ਪੂਰੀ ਵੀਡੀਓ ਦੇਖਿਓ। ਜਿਹਨੂੰ ਭਾਈ ਕਚੋਰੀਆਂ ਨਹੀਂ ਬਣਾਉਣੀਆਂ ਆਉਂਦੀਆਂ ਸਿੱਖ ਵੀ ਲਿਓ, ਗੁਲਗੁਲੇ ਨਹੀਂ ਆਉਂਦੇ ਉਹ ਵੀ ਸਿੱਖ ਲਿਓ ਬਣਾਉਣੇ, ਠੀਕ ਆ। ਸੁੱਕ ਗਈ?
ਸ਼ੱਕਰ ਤਾਂ ਸੁੱਕ ਗਈ।
ਹਾਂ,
ਪਰ ਸ਼ੱਕਰ ਮੈਂ ਯਾਰ ਮੈਂ ਨੂਨ ਨਾਲ ਜ਼ਿਆਦਾ ਪਾਇਆ ਵਾ। ਉਹ ਡਲੀ ਮੈਂ ਔਰ ਡਲੀ ਜੀ ਬਹੁਤ ਕੱਢ ਗਈ ਹੈ ਮੂੰਗਫਲੀ ਦਾ।
ਕਈ ਵਾਰ ਗੰਨਾ ਉਹ ਆ ਨਾ ਰਸ।
ਸ਼ੱਕਰ ਤਾਂ ਐਨ ਸੁੱਕ ਗਈ।
ਨਹੀਂ ਨਹੀਂ ਨਹੀਂ, ਕਈ ਵਾਰ ਗੰਨੇ ਦਾ ਰਸ ਵੀ ਹੋਰ ਤਰ੍ਹਾਂ ਹੋਵਾ ਨਾ, ਕੁੜਾ ਕੁੜਾ ਜਿਹਾ।
ਲੈ ਖਾ ਕੇ
ਕਿਸੇ ਕਿਸੇ ਗੰਨੇ ਦਾ ਮਿੱਠਾ ਹੋਵਾ, ਕੋਈ ਗੰਨਾ ਕੌੜਾ ਜਿਹਾ ਹੋਵਾ ਨਾ।
ਦੇਖ ਐਨ ਕਰੰਚੀ ਹੋ ਗਈ ਹੁੰਦਾ ਹਨੇ।
ਨਾ ਹੈ ਫਰਕ ਹੈ, ਛਿੱਲ ਜਿਹੀ ਹੈਗੀ ਵਿੱਚ।
ਹੈਂ ਹੈਗੀ ਆ ਜਦ ਇਕੱਠੀ ਕਰਿਆ ਅੰਦਰ।
ਹੂੰ, ਕੱਲ੍ਹ ਕੀ ਧੁੱਪ ਲਵਾ ਦੇਗਾ।
ਇੱਕ ਵਜੇ ਤੇਰਾ ਪਾਪਾ ਦੋ ਵਜੇ ਲੈ ਗਿਆ ਤਾਂ ਮੈਨੂੰ, ਜੇ ਦੋ ਵਜੇ ਭੱਗੇ ਤੇ ਆਪਾਂ।
ਹੂੰ।
ਮੈਂ ਬਾਬੇ ਨੇ ਜਿੰਦਾ ਨਹੀਂ ਖੋਲਿਆ, ਜਵਾਕਾਂ ਦਾ ਮੱਛਰ ਲੜਿਆ।
ਫੇਰ
ਮੈਂ ਤੇਰੇ ਪਾਪੇ ਨੂੰ ਕਿਹਾ, ਮੈਂ ਕਿਸੇ ਕੀ ਬਾਤ ਤਾਂ ਨਹੀਂ ਰਹੀ ਜਾਂ ਤਾਂ ਰੋਜ਼ ਦਿਨ ਚੜੇ ਜਾਏ ਕਹਿੰਦੇ ਕਾ ਚੱਲ ਜਾ ਰਹੇ ਹੈਂ, ਆਂਦੇ ਵੇਲੇ ਮੈਂ ਕਰਦੇ ਰਹੇ ਪਾ ਪੀ ਵੱਜੇ ਲਿਆਈ ਤੋਂ ਚਾਰ ਵਜੇ ਤਾਂ ਘਰ ਆ ਗਏ ਤੇ ਮੁੜ ਕੇ ਮਨਾ ਬਾਬਾ ਹੋ ਰਿਹਾ ਹਨੇਰਾ ਪਿਆ।
ਹੂੰ ਹੂੰ
ਮੈਂ ਕਹਾ ਨਹੀਂ ਨਹੀਂ ਗਾ, ਮੈਂ ਦੋ ਵਜੇ ਉੱਠ ਕੇ ਭੱਗੇ। ਮੈਂ ਵੀ ਜਿੰਦਰ ਜਾ ਸ਼ੱਕਰ ਰੱਖਿਆ ਉਹ ਅੰਦਰ। ਫਿਰ
ਹੂੰ।
ਦੋਵੇਂ ਪੱਲੀਆਂ ਇਕੱਠੀਆਂ ਕਰ ਲਿਓ, ਦੋਵੇਂ ਪੱਲੀਆਂ ਇਕੱਠੀਆਂ ਕਰਕੇ ਮੰਜਾ ਡਾਲਿਓ, ਮੰਜੇ 'ਤੇ ਰੱਖਿਓ, ਚ- ਚੱਦਰ ਵਾਲੇ ਮੰਜੇ ਪਰ ਨਾ ਰੱਖਿਓ ਬਚਾ।
ਚਾਦਰ ਕੱਢਦੀ ਵਿੱਚ ਦੇ।
ਨਾ ਚੱਦਰ ਵੀ ਨਹੀਂ ਕੱਢਣੀ, ਪੱਲੀ ਵੀ ਨਹੀਂ ਕੱਢਣੀ। ਬਚਾ ਬਚਾ ਕੇ ਨਿਊ ਕਰ ਕਰਕੇ ਪੱਲੀ ਮੈਂ ਕਰਕੇ ਇਕੱਠੀ ਕਰ ਲਈ, ਚੱਦਰ ਕਰ ਲਈ, ਪੱਲੀ ਦੋਵੇਂ ਇਕੱਠੀਆਂ ਕਰ ਲਿਓ ਕਿ ਫਿਰ ਖਿੰਡਣੇਗੀ ਨਹੀਂ ਸ਼ੱਕਰ। ਛਣਾ ਨਾ ਸੁੱਕ ਗਿਆ, ਚੱਦਰ ਮੈਂ ਨਿਕਲੀ ਜਾਏਗੀ।
ਹੂੰ।
ਮੰਜਾ ਡਾਲਿਓ, ਮੰਜੇ ਕੇ ਉੱਪਰ ਇੱਕ ਵਾਰ ਰੱਖਿਆ ਇਕੱਠੀ ਕਰਕੇ, ਦੋ ਮੰਜਾ ਖੜਾ ਕਰੇਗੀ।
ਲੈ ਭਾਈ, ਕਹਿੰਦੇ ਗੁਲਗੁਲੇ ਬਣ ਗਏ। ਪਹਿਲਾਂ ਕਹਿੰਦੇ ਗੁੜ ਘੋਲ ਕੇ ਆਟਾ ਗੁੰਨ ਲੈਣਾ, ਉਹਦੇ ਗੁਲਗੁਲੇ ਬਣਾਈ ਜਾਣੇ ਹੌਲੀ ਹੌਲੀ।
ਜੀ ਤੇ ਹੋਏ ਕੇ ਗੋਲ ਗੁਲਗੁਲੇ ਹੋਵਾਂ, ਉਹ ਨਿਊ ਕਰ ਕਰਕੇ ਤੋੜਾ, ਨਿਊ ਤੋੜ ਤੋੜ ਕੇ ਨਿਊ ਪਾਵਾਂ। ਦੂਈ ਵਾਰ ਦੇਖਾਂਗੇ ਪਾਇਆ।
ਉਹ ਜਿਵੇਂ ਪਤਲਾ ਹੋਆ ਨਾ,
ਪਤਲਾ ਮੈਨੂੰ ਮੁੱਠੀ ਮੰਨਦਾ ਹੀ ਨਹੀਂ, ਕਿਹੜਾ ਹੋ ਮੁੱਠੀਆਂ ਪਤਲਾ ਆਟਾ ਹੁੰਦਾ ਹੈ।
ਪਰ ਉਹ ਮਿੱਠਾ ਮੁੱਠਾ ਸੋਡਾ ਪਾਉਂਦੇ ਹੋਣੇ।
ਹਾਂ ਬਸ ਬਹੁਤਾ ਮਿੱਠਾ ਥੋੜਾ ਗੋਲ ਪਏ ਹੋਣ।
ਹੂੰ
ਮੈਂ ਇਹ ਪੂਰਾ ਮਾਈ ਰਾਣੀ ਦਾ
ਕਹਿੰਦੇ ਪਹਿਲਾਂ ਪੂਰਬਾ ਜੀ ਮਾਤਾ ਰਾਣੀ ਦੇ ਕੱਢ ਕੇ ਰੱਖਦੇ ਹਾਂ, ਫਿਰ ਉਹ ਤੋਂ ਬਾਅਦ ਖਾਂਦੇ ਹਾਂ ਆਪਾਂ ਜੀ।
ਮੇਰੀ ਪਾਈ ਗਈ, ਮੈਂ ਤਾਂ ਗਿਣੇ ਹੀ ਨਹੀਂ ਹੈਗੇ ਮੈਂ ਕਿੰਨੇ।
ਦੇ ਰਾਤਾਂ ਪਾ ਕੇ
ਹੂੰ
ਉਹ ਪਾਣੀ ਲਾਣਾ ਹੱਥ ਨੂੰ, ਹੱਥ ਨੂੰ ਪਾਣੀ ਲਾਣਾ
ਹੂੰ ਨਾ ਪਾਣੀ ਤਾਂ ਕੁਛ ਨਹੀਂ ਪੈਂਦਾ, ਫਿਰ ਪਤਲੇ ਹੋ ਜਾਏਂਗੇ। ਇਹ ਜੋ ਕੱਢੀ ਜਾ ਤਾਂ
ਥੋੜ੍ਹਾ ਰੱਖਾ ਵੇੜੋ,
ਹਾਂ
ਥੋੜ੍ਹਾ ਰੱਖਾ ਵੇੜ ਜਿਹੜਾ ਗੱਠਾਂ ਹੀ ਆ ਉਹ ਕੁਛ ਹੋਰ ਪਾ ਵਿੱਚ।
ਨਾ ਮੈਂ ਆਪ ਦੇਖਿਆ ਤਾਂ ਨਹੀਂ ਕੱਢਾ ਬਸ ਕੱਟ ਕਰਦੇ
ਜੋ ਵੀ ਕਹਿੰਦਾ ਆਪਣਾ ਵੇੜ ਆ, ਆਲੂ ਉਲੂ, ਧਨੀਆ ਧੁਨੀਆ, ਮੇਥੀ, ਲਸਣ, ਮਿਰਚਾਂ ਮੁਰਚਾਂ ਸਾਰਾ ਕੁਛ।
ਗੁੱਗਲੇ ਖਾ ਲੈ ਏ ਹਰੀਪ੍ਰੀਤ, ਅੱਜ ਤਾਂ ਗੁਲਗੁਲੇ ਖਾਣੇ ਆ ਪੁੱਤ।
ਲੈ ਭਾਈ, ਹੂੰ ਹੂੰ
ਖੰਘ ਛਿੜ ਗਈ ਖੰਘ।
ਹੂੰ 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 ਹੁਣ ਕੀ ਲੈਣਾ? ਦੁੱਧ ਪੀਣਾ, ਦੁੱਧ ਪੀਣਾ। ਆਹੋ ਲੈ ਭਾਈ, ਐਵੇਂ ਕਹਿੰਦੇ ਵੀ ਕਚੋਰੀਆਂ ਬਣਦੀਆਂ ਨੇ। ਪਹਿਲੀ ਕਚੋਰੀ ਆਪਣੀ ਇਹ ਰਹੀ। ਹੂੰ ਹੌਲੀ ਹੌਲੀ ਹੂੰ।
ਹਾਂ, ਫੁੱਲ ਦਾ ਕਚੌਰੀ ਖੜੀ ਇਹਦੇ।
ਲੈ ਭਾਈ।
ਠੰਡੀ ਵੀ ਹੈ ਨਾ।
ਹੂੰ, ਉਹ ਦਾਦੀ ਪੋਤੀ ਖੇਡ ਰਹੇ, ਦਾਦਾ ਪੋਤੀ। ਜਰਾਬਾਂ ਪੈ ਪੈਣੀਆਂ ਨਹੀਂ, ਉਂਗਲੀ ਰੈਡੀ ਕਰਦੇ।
ਹਾਂ।
ਪਾਪੇ ਪੈਣੀਆਂ ਨਹੀਂ ਜਰਾਬਾਂ।
ਨਾ ਨਾ, ਮੈਂ ਪਾਨੀ ਆ, ਲੜ ਜਾਓ।
ਲੈ ਭਾਈ, ਕਚੋਰੀਆਂ ਆ, ਪੂਰੀਆਂ ਕਿ ਆ ਕਚੋਰੀਆਂ।
ਉਹ ਉਹ ਵੀ ਫੁੱਲ, ਉਹ ਵੀ ਫੁੱਲ ਗਾਈ। ਕਿਹਨੂੰ ਭੁੱਖ ਲੱਗ ਰਹੀ ਹੈ? ਹਰਿਪ੍ਰੀਤ ਨੂੰ ਲੱਗ ਰਹੀ ਹੈ ਭੁੱਖ। ਹੈ, ਨਵੇਂ ਮੈਂਬਰ ਨੂੰ ਭੁੱਖ ਲੱਗ ਰਹੀ ਹੈ ਬਈ। ਵੀਰਪਾਲ ਕੇ ਤੇ ਦੂਏ ਹੈ ਇਹ ਕਿ ਹਰਿਪ੍ਰੀਤ ਕੇ ਪਹਿਲੇ ਮੇਲੇ,
ਹੂੰ ਹੂੰ।
ਤੇਰੇ ਪਹਿਲੇ ਮੇਲੇ ਉੱਤੇ ਕਿੰਨੇ ਪੈਸੇ ਲਏਂਗੀ ਦਾਦੂ ਦੇ? ਦੋ ਰੁਪਈਏ, ਦੋ ਰੁਪਈਏ ਦੇ ਦੇ ਹਰਿਪ੍ਰੀਤ ਨੂੰ ਤਾਂ। ਤੇ ਪੰਜ ਰੁਪਈਏ,
ਕਹਿ ਦਾਦੂ, ਮੇਲੇ 'ਚ ਹੁਣ ਦੋ ਤੇ ਪੰਜ ਦਾ ਕੋਈ ਸਮਾਨ ਹੀ ਨਹੀਂ ਆਂਦਾ।
ਪੰਜ ਰੁਪਈਏ ਲਏਂਗੇ ਪੁੱਤ?
ਆ ਲਓ।
ਪੰਜ ਬਹੁਤ ਹੈ।
ਕਿਹੜੇ ਕਰਨਾ?
ਮੈਂ ਸਮਾਨ ਸਮੂਨ ਰੱਖਣਾ।
ਅੱਜ ਤਾਂ ਬਾਹਰੇ ਖਾਏਂਗੇ ਹਮੇ।
ਉਹ ਕੋਲ ਰੱਖਿਆ ਅੰਦਰ।
ਹਾਂ, ਖੜ ਜੀ ਕੋ ਕਚੌਰੀ ਦੇਵਾਂਗੇ। ਸਿੱਖ ਲੈ ਫਿਰ ਭਰ ਤੂੰ ਵੀ ਪਕਾਣੀ, ਪਕਾ ਕੇ ਖਾ ਲੇਗਾ ਜਾਂ ਜੀ ਕਰੇ ਕਰੇਗਾ। ਹੈਂ?
ਬਸ ਤੁਸੀਂ ਆ ਜਿਓ।
ਅੱਛਾ, ਮੈਂ ਹੀ ਪਕਾਈ ਜਾਇਆ ਕਰਾਂਗੀ, ਤੂੰ ਵੀ ਪਕਾਈ ਕਰ।
ਹੋਰ ਕੀ।
ਅਜੇ ਤਾਂ ਮੈਂ ਮਟਿਆਰਾਂ ਤੈਨੂੰ ਖਿਲਾ ਰਹੀ ਹਾਂ, ਫਿਰ ਬੁੜੀ ਹੋ ਜਾਏਗੀ, ਫਿਰ ਤੂੰ ਮੈਨੂੰ ਖਿਲਾਈ।
ਲੋ ਜੀ, ਮੰਮੀ
<laughs> ਬੁੜੀ ਹੋ ਗਈ ਕਹਿੰਦੇ।
ਮੰਮੀ ਅਜੇ ਬੁੜੀ ਨਹੀਂ, ਮੁਟਿਆਰ ਹੈ।
ਜੀ ਹਾਂ।
ਪਰ ਇੱਕ ਗੱਲ ਹੈ, ਭਾਵੇਂ ਬੁੜੇ ਵੀ ਹੋ ਜਾਓ ਤਾਂ ਤਾਂ ਵੀ ਤੁਸੀਂ ਬਣਾ ਕੇ ਖਵਾਓਗੇ। ਚੱਲ ਸਿੱਖਾਂਗੇ,
ਹਜੇ ਨਿਆਣੇ ਆ।
ਹਜੇ ਨਿਆਣੇ ਆ।
ਬਣਾ ਲੈ, ਬਣਾ ਲੈ, ਉੱਥੇ ਨਾ ਬਹਿ ਜਾ, ਪੀੜ੍ਹੀ ਲੈ ਲੈ ਜਾ।
ਦੇਖ, ਬਣਾ ਕੇ ਦੇਖ।
ਬਣਾ ਹੋ, ਆ ਜਾ।
ਹੂੰ।
ਇੱਕ ਤੂੰ ਪਾ ਦੇ ਕਰ, ਇੱਕ ਮੈਂ ਪਾ ਦੇ ਕਰਾਂਗੀ, ਛੇਤੀ ਕੰਮ ਬਣ ਜਾਏਗਾ। ਫਿਰ ਮੇਲੇ ਪਰ ਜਾਣਾ, ਛੇਤੀ ਕੰਮ ਬਣਾ ਕੇ ਵਗ ਜਾਏਂਗੇ। ਤੇ ਤੇਰੀ ਚਾਹ ਨਾ ਉਬਲੀ ਜੇ ਹੈ। ਠੀਕ ਹੈ, ਚੰਗੀ। ਫਿਰ ਘੱਟ ਲਾਜ ਕਰ ਲੇਂਗੇ ਆਪਾਂ।
ਹੂੰ ਹੂੰ ਜ਼ਿਆਦਾ ਨਾ ਕਰ।
ਹੂੰ।
ਮੰਜਾ ਲੱਤਾਂ ਜੀ ਨਾ ਮੋੜ ਉੱਪਰ ਨੂੰ। ਹੂੰ।
ਹਮੇਂ ਤੇ ਚੈੱਕ ਕਰੋ ਲੂਣ ਮਿਰਚ। ਅੱਗ ਮਚਣ ਤੇ ਫਟਾਫਟ ਪਕਾ ਲੈਂਦੇ। ਚੱਲ
ਲੈ ਭਾਈ ਕਚੋਰੀਆਂ, ਮੈਂ ਕਹਿੰਦਾ ਇਹ ਪੂਰੀਆਂ।
ਲੈ ਭਾਈ ਕਚੌਰੀਆਂ ਖਾ ਲੈ ਭਾਈ, ਕਚੌਰੀਆਂ ਖਾ ਲੈ ਭਾਈ, ਕਚੌਰੀਆਂ ਕਚੌਰੀਆਂ ਖਾ ਲੈ। ਹੂੰ।
ਗੁੱਸਾ ਹੋ ਰਹੀ ਹੈ, ਖਾਂਦੀ ਨਹੀਂ। ਖਾ ਲੈ ਪੁੱਤ ਗੁਲਗੁਲੇ, ਤਾਂ ਦੇਵੀ ਹੈ। ਹੂੰ ਦੇਵੀ ਹੈ ਨਾ, ਗੁਲਗੁਲੇ ਖਾ ਲੈ। ਅੱਗੇ ਨੂੰ ਖਾਵਾਂਗੇ ਦਾਦੀ, ਫਿਰ ਗਿਰਾਂਗੇ ਵੱਡ ਵੱਡ ਕੇ ਦੰਦੀਆਂ ਕੇ ਗਿਆ ਨਾ। ਐਤਕੀ ਅਜੇ ਨੀਚੇ ਰੱਖ ਗਿਆ ਇਹਦੇ ਅਜੇ ਪਾਹੀ।
ਲੈ ਭਾਈ ਕਹਿੰਦੇ ਵੀ
ਮੈਂ ਚੱਲ ਬਣਾ ਦੇ ਮੈਂ ਕਿਹਾ ਕੋਈ ਚੱਕਰ ਨਹੀਂ।
ਕਚੋਰੀਆਂ ਬਣ ਗਈਆਂ, ਨਾਲੇ ਕਹਿੰਦੇ ਖਾ ਰਹੇ ਆ।
ਹੋਰ ਕੀ, ਜਿਹੜਾ ਕੰਮ ਬਣ
ਠੀਕ ਹੈ, ਟੈਸਟ ਬਾਈ
ਲੈ
ਜਾਵੇ
ਓਕੇ, ਇੱਕ ਨੰਬਰ ਆ ਮਾਹੌਲ।
ਬਣਾ ਕੇ ਰੱਖਦੇ ਆ
ਹੋਰ। ਨਾਲ ਸਬਜ਼ੀ ਬੜੀ ਸਵਾਦ ਬਣਦੀ।
ਡੈਡੀ ਨੇ ਖਾ ਲਈ, ਆਪਾਂ ਖਾ ਰਹੇ ਆ ਬਾਈ। ਉੱਧਰ ਮਾਂ ਧੀ ਬੈਠੀ ਆ। ਹੂੰ ਹਾਂ ਪੁੱਤ, ਕਚੋਰੀਆਂ ਖਾਣੀਆਂ?
ਹਰਿਪ੍ਰੀਤ ਕੀ ਕਹਿ ਰਹੇ ਕਿ ਮੈਨੂੰ ਪੁੱਛਿਆ ਨਹੀਂ।
ਲੈ ਅਗਲੇ ਨੇ ਸਾਨੂੰ ਪਹਿਲਾਂ ਪੁੱਛਿਆ ਸਾਨੂੰ ਤਾਂ ਭਾਈ ਖਾ ਲਿਓ।
ਹਾਂ,
ਹਰੀਪ੍ਰੀਤ ਨੂੰ ਪੁੱਛ ਲਿਆ।
ਟੇਸਟ ਇੱਕ ਨੰਬਰ ਹੈ।
ਅੱਜ ਕਿੰਨੀ ਤਰੀਕ ਹੈ?
ਅੱਜ ਸਤਾਰਾਂ ਹੋ ਗਈ,
ਹਾਂ, ਅੱਜ ਉੱਥੇ ਉਹ ਹੈ ਨਾ ਚਾਪ ਥੋੜਾ ਜਿਹਾ ਦਾ ਸੀਗਾ।
ਕੱਲ੍ਹ ਵੀ ਦਾ ਦਵਾਨ। ਲੈ ਭਾਈ ਮਲਾਈ ਨਾਲ ਚਾਹ ਪੀ।
ਇਹ ਤੇ ਪਾਪੇ ਨੂੰ ਫੜਾ ਦੇ ਮੜੀ ਹਰੀਪ੍ਰੀਤ ਨੂੰ ਯੋ ਫਿਰ।
ਲੈ ਲੋ ਜੀ, ਸਰਦਾਰ ਸਾਹਿਬ ਆਏ ਨੇ ਰਾਤ ਨੂੰ, ਇਹਨਾਂ ਦੇ ਨਾਲ ਅਸੀਂ ਆਏ ਆ। ਇਹ ਕਹਿੰਦੇ ਮੇਲਾ ਦੇ ਵਿੱਚ ਝੂਟੇ ਲੈਣੇ ਆ। ਝੂਟੇ ਕੀ ਲਈਏ, ਸਾਰਾ ਖਾਲੀ ਖਾਲੀ ਆ ਹਜੇ, ਕੱਲ ਹੋਏਗਾ। ਛੋਟੇ ਬੱਚਿਆਂ ਦੇ ਕਿਵੇਂ ਝੂਲਾ ਲੈ ਰਹੇ, ਬ੍ਰੇਕ ਡਾਂਸ। ਸਾਡੀ ਹਰੀਪ੍ਰੀਤ ਆਏਗੀ ਉਦੋਂ ਲਏਗੀ, ਵੱਡੀ ਹੋ ਜਾਏਗੀ ਨਾ ਫਿਰ ਲਏਗੀ ਝੂਟੇ।
ਹੋਰ ਵੀ ਗਾਣਾ ਉੱਤੇ ਯਾਰ ਦਾਦਾ ਤੂੰ
ਝੂਲਾ ਲੈਣ ਚੱਲੇ ਆ। ਮੈਨੂੰ ਤਾਂ ਬਹੁਤ ਡਰ ਲੱਗਦਾ, ਮੈਂ ਤਾਂ ਬਹੁਤ ਟਾਈਮ ਬਾਅਦ ਲਿਆ ਝੂਲਾ, ਸਦੀਆਂ ਹੀ ਮੈਨੂੰ ਲੱਗਦਾ ਹੋ ਗਏ ਨੇ।
ਨਹੀਂ ਮੈਂ ਕੱਲੇ ਕੱਲੇ ਲੈ ਵੀ ਕਹਿੰਦੇ ਚਲੋ ਝੂਟ ਰਹੇ ਆ ਭਾਈ। ਹੂੰ। ਕੋਈ ਨਹੀਂ, ਫਿਰ ਕੀ ਹੋ ਗਿਆ? ਕੋਈ ਨੀ ਕੋਈ ਨੀ, ਫੜ ਕੇ ਬੈਠੀ ਆ, ਫੜ ਕੇ ਬੈਠੀ ਆ ਆਪਦੇ। ਲਓ ਭਾਈ,
ਵਿੱਚ ਬੰਦ ਕਰ।
ਲੋ ਜੀ, ਫਿਰ ਆ ਤਾਂ ਸੀਗਾ ਆਪਣਾ ਅੱਜ ਦਾ ਬਲੌਗ। ਤੇ ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ, ਤੇ ਵੀਡੀਓ ਨਾਲ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਆਉਣੀ ਤੋਂ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਕਰਦੇ ਹਾਂ ਆਪਾਂ ਬਲੌਗ ਦਾ ਇੱਥੇ ਐਂਡ ਜੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ ਜੀ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਰਾਹੀਂ। ਹੱਸਦੇ ਵੱਸਦੇ ਰਹੋ, ਰੱਬ ਤਰੱਕੀਆਂ ਦੇਵੇ ਤੁਹਾਨੂੰ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ।